ਅੱਲਾ ਯਾਰ ਖਾਂ ਜੋਗੀ ਸਾਹਿਬਜ਼ਾਦਾ ਅਜੀਤ ਸਿੰਘ ਦੀ ਤਲਵਾਰ ਦੀ ਬਿਆਨੀ ਇਸ ਤਰ੍ਹਾਂ ਕਰਦੇ ਹਨ ਕਿ ਇਹ ਤਲਵਾਰ ਖੂਨ ਦੀਆਂ ਨਦੀਆਂ ਵਹਾਉਣ ਵਾਲੀ, ਖੂਨ ਵਰਸਾਉਣ ਵਾਲੀ, ਮੌਤ ਦਾ ਫਰਿਸ਼ਤਾ ਔਰ ਕਾਲ ਦੀ ਕਿਰਪਾਨ, ਬਿਜਲੀ ਦੀ ਲਿਸ਼ਕੋਰ ਵਾਲੀ ਔਰ ਫੌਲਾਦੀ ਤਾਕਤ ਵਾਲੀ ਤੇ ਪਾਣੀ ਦੀ ਰਵਾਨਗੀ ਵਾਲੀ ਇਸ ਤਰ੍ਹਾਂ ਸੀ ਜਿਵੇਂ ਜਮਰਾਜ ਦੀ ਵੀ ਮਾਂ ਹੋਵੇ। ਜਿਸ ਦੇ ਸਿਰ ਦੇ ਉੱਤੇ ਆ ਜਾਂਦੀ ਸੀ, ਉਸ ਦੀ ਸੰਜੋਹ ਨੂੰ, ਲੋਹੇ ਦੇ ਕੁੜਤੇ ਨੂੰ ਚੀਰਦੀ ਹੋਈ ਉਸ ਦੇ ਤਾਂ ਟੋਟੇ ਕਰਦੀ ਸੀ, ਪਰ ਉਸ ਦੇ ਵਾਹਣ ਦੇ ਵੀ ਟੋਟੇ ਕਰਕੇ ਇਸ ਤਰ੍ਹਾਂ ਨਿਕਲ ਜਾਂਦੀ ਸੀ, ਇਸ ਤਰ੍ਹਾਂ ਤੇਜ਼ ਤਰਾਰ ਸੀ ਜਿਵੇਂ ਨਾਗਣ। ਅੱਲਾ ਯਾਰ ਖਾਂ ਜੋਗੀ ਬਿਆਨ ਕਰਦੇ ਹਨ, तलवार सी तलवार थी, क्या जानिए क्या थी, खूंखार थी, खूंबार थी, आफत थी, बला थी। थी आब जां फौलाद पे बिजली की जला थी, जमराज की अम्मा थी, वो शमशीर कज़ा थी। अर्दल में बेचारे मलकुल मौत थे खड़े थे, अपने शुगल खास में मशगूल बड़े थे। जिह आई वो पहुंची, वो गई सन से निकल कर। ਸਨ ਦਾ ਅਰਥ ਹੈ ਸੰਜੋਅ, ਸੰਜੋਅ ਤੋਂ ਭਾਵ ਹੈ ਲੋਹੇ ਦਾ ਕੁੜਤਾ। जब बैठ गई सर पे, उठी तन से निकल कर, दो कर गई चार आईना जोशन से निकल कर। तरारी में, तेजी में थी नागन से निकल कर, दुश्मन को लिया मरकब दुश्मन भी ना छोड़ा, असवार को दो कर गई तो सन भी ना छोड़ा।